ਅਭਿਆਸ ਸ਼ੀਟ ਦੋ, ਵਿਸ਼ਾ ਪੰਜਾਬੀ, ਜਮਾਤ ਪੰਜਵੀਂ। ਹੇਠ ਲਿਖੇ ਪ੍ਰਸ਼ਨਾਂ ਲਈ ਸਹੀ ਵਿਕਲਪ ਚੁਣੋ। ਪ੍ਰਸ਼ਨ ਨੰਬਰ ਇੱਕ, ਖੁੱਤਕਾ ਕਿਹੜੀ ਭਾਸ਼ਾ ਦਾ ਸ਼ਬਦ ਹੈ? ਅਸੀਂ ਗੱਤਕਾ ਪਾਠ ਵਿੱਚ ਪੜ੍ਹਿਆ ਹੈ ਕਿ ਖੁੱਤਕਾ ਫਾਰਸੀ ਭਾਸ਼ਾ ਦਾ ਸ਼ਬਦ ਹੈ, ਇਸ ਲਈ ਅਸੀਂ ਈੜੀ ਵਿਕਲਪ ਫਾਰਸੀ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ ਦੋ, ਗੱਤਕਾ ਸਿੱਖਣ ਵਾਲੇ ਨੂੰ ਡੈਸ਼ ਕਿਹਾ ਜਾਂਦਾ ਹੈ। ਗੱਤਕਾ ਸਿੱਖਣ ਵਾਲੇ ਨੂੰ ਭੁਜੰਗੀ ਕਿਹਾ ਜਾਂਦਾ ਹੈ, ਇਸ ਲਈ ਅਸੀਂ ਈੜੀ ਵਿਕਲਪ ਭੁਜੰਗੀ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ ਤਿੰਨ, ਹੇਠ ਲਿਖੇ ਸ਼ਬਦਾਂ ਵਿੱਚੋਂ ਖਾਸ ਨਾਮ ਸ਼ਬਦ ਤੇ ਗੋਲਾ ਲਾਓ। ਸਾਨੂੰ ਸ਼ਬਦ ਦਿੱਤੇ ਗਏ ਹਨ, ਇਹਨਾਂ ਵਿੱਚੋਂ ਖਾਸ ਨਾਮ ਪਾਉਂਟਾ ਸਾਹਿਬ ਹੈ, ਇਸ ਲਈ ਅਸੀਂ ਐੜਾ ਵਿਕਲਪ ਪਾਉਂਟਾ ਸਾਹਿਬ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ ਚਾਰ, ਹੇਠ ਲਿਖੇ ਸ਼ਬਦਾਂ ਵਿੱਚੋਂ ਧਿਆਨ ਵਿੱਚ ਆਉਣਾ ਲਈ ਕਿਹੜਾ ਵਿਕਲਪ ਠੀਕ ਹੋਵੇਗਾ? ਦਿੱਤੇ ਗਏ ਵਿਕਲਪਾਂ ਵਿੱਚੋਂ ਨਜ਼ਰੀ ਚੜ੍ਹਨਾ ਧਿਆਨ ਵਿੱਚ ਆਉਣਾ ਦੇ ਬਰਾਬਰ ਹੈ, ਇਸ ਲਈ ਅਸੀਂ ਈੜੀ ਵਿਕਲਪ ਨਜ਼ਰੀ ਚੜ੍ਹਨਾ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ ਪੰਜ, ਹੇਠ ਲਿਖੇ ਸ਼ਬਦਾਂ ਵਿੱਚੋਂ ਅਸ਼ੁੱਧ ਸ਼ਬਦ ਦੀ ਚੋਣ ਕਰੋ। ਸਾਨੂੰ ਇੱਥੇ ਸ਼ਬਦ ਦਿੱਤੇ ਗਏ ਹਨ, ਅਸੀਂ ਅਸ਼ੁੱਧ ਸ਼ਬਦ ਦੀ ਚੋਣ ਕਰਨੀ ਹੈ। ਤਾਂ ਅਸ਼ੁੱਧ ਸ਼ਬਦ ਹੈ ਪਿਛੋਕੜ, ਜਿਸ ਵਿੱਚ ਸਿਹਾਰੀ ਦੀ ਮਾਤਰਾ ਆਉਣੀ ਸੀ। ਬਾਕੀ ਸਾਰੇ ਸ਼ਬਦ ਬਿਲਕੁਲ ਠੀਕ ਹਨ। ਪ੍ਰਸ਼ਨ ਨੰਬਰ ਦੋ, ਹੇਠਾਂ ਦਿੱਤੇ ਪੈਰੇ ਨੂੰ ਪੜ੍ਹ ਕੇ ਪੁੱਛੇ ਗਏ ਪ੍ਰਸ਼ਨਾਂ ਦੇ ਉੱਤਰ ਦਿਓ। ਪੰਨਾ ਨੰਬਰ ਅੱਠ, ਖੇਡ ਸਿਖਲਾਈ ਤੋਂ ਲੈ ਕੇ ਨਜ਼ਰੀ ਚੜ੍ਹਿਆ ਸੀ, ਇੱਥੋਂ ਤੱਕ ਦੇ ਪੈਰੇ ਵਿੱਚ ਪ੍ਰਸ਼ਨ ਦਿੱਤੇ ਗਏ ਹਨ ਜਿਨ੍ਹਾਂ ਨੂੰ ਅਸੀਂ ਹੱਲ ਕਰਨਾ ਹੈ। ਪ੍ਰਸ਼ਨ ਨੰਬਰ ਇੱਕ, ਖੇਡ ਸਿਖਲਾਈ ਦੇ ਸ਼ੁਰੂ ਵਿੱਚ ਪਹਿਲਾਂ ਕੀ ਕੀਤਾ ਜਾਂਦਾ ਹੈ? ਤਾਂ ਸਭ ਤੋਂ ਪਹਿਲਾਂ ਗੱਤਕੇ ਦੇ ਵਿੱਚ ਅਸੀਂ ਪੜ੍ਹਿਆ ਹੈ, ਗੱਤਕਾ ਖੇਡਣ ਤੋਂ ਪਹਿਲਾਂ ਸਰੀਰ ਗਰਮਾਏ ਜਾਂਦੇ ਹਨ, ਇਸ ਲਈ ਅਸੀਂ ਸੱਸਾ ਵਿਕਲਪ ਜੁੱਸੇ ਗਰਮਾਏ ਜਾਂਦੇ ਹਨ, ਇਸ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ ਦੋ, ਅਖਾੜਾ ਕਿਸ ਥਾਂ ਨੂੰ ਕਿਹਾ ਜਾਂਦਾ ਹੈ? ਜਿੱਥੇ ਅਭਿਆਸ ਕੀਤਾ ਜਾਂਦਾ ਹੈ ਉਸ ਥਾਂ ਨੂੰ ਅਖਾੜਾ ਕਿਹਾ ਜਾਂਦਾ ਹੈ, ਇਸ ਲਈ ਅਸੀਂ ਸੱਸਾ ਵਿਕਲਪ ਅਭਿਆਸ ਕਰਨ ਦੀ ਥਾਂ ਇਸ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ ਤਿੰਨ, ਹੇਠ ਲਿਖੇ ਕਥਨਾਂ ਵਿੱਚੋਂ ਕਿਹੜਾ ਕਥਨ ਸਹੀ ਹੈ? ਤਾਂ ਸਾਨੂੰ ਹੇਠਾਂ ਕਥਨ ਦਿੱਤੇ ਗਏ ਹਨ। ਗੱਤਕੇ ਦੇ ਮੁਕਾਬਲੇ ਹੋਲੇ ਮਹੱਲੇ ਸਮੇਂ ਵੀ ਹੁੰਦੇ ਹਨ। ਦਮਦਮਾ ਸਾਹਿਬ ਗੱਤਕੇ ਦਾ ਵੱਡਾ ਕੇਂਦਰ ਸੀ। ਗੱਤਕੇ ਦੇ ਮੁਕਾਬਲੇ ਸਿਰਫ ਇਕੱਲੇ ਇਕੱਲੇ ਦੇ ਹੁੰਦੇ ਹਨ। ਇਹਨਾਂ ਵਿੱਚੋਂ ਕੋਈ ਨਹੀਂ। ਅਸੀਂ ਸਹੀ ਵਿਕਲਪ ਚੁਣਨਾ ਹੈ, ਤਾਂ ਸਹੀ ਵਿਕਲਪ ਹੈ ਊੜਾ, ਗੱਤਕੇ ਦੇ ਮੁਕਾਬਲੇ ਹੋਲੇ ਮਹੱਲੇ ਸਮੇਂ ਵੀ ਹੁੰਦੇ ਹਨ, ਇਸ ਨੂੰ ਅਸੀਂ ਟਿਕ ਕਰਾਂਗੇ। ਪ੍ਰਸ਼ਨ ਨੰਬਰ ਚਾਰ, ਦਾ ਪੇਚ ਲਈ ਕਿਹੜਾ ਸ਼ਬਦ ਸਹੀ ਹੋਵੇਗਾ? ਦਾ ਪੇਚ ਦਾ ਮਤਲਬ ਹੁੰਦਾ ਢੰਗ ਤਰੀਕਾ, ਇਸ ਲਈ ਅਸੀਂ ਆੜਾ ਵਿਕਲਪ ਢੰਗ ਤਰੀਕੇ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ ਪੰਜ, ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲੂਆ ਨੂੰ ਫੌਜ ਵਿੱਚ ਭਰਤੀ ਕਿਉਂ ਕੀਤਾ ਸੀ? ਹਰੀ ਸਿੰਘ ਨਲੂਆ ਦੁਆਰਾ ਤਲਵਾਰਬਾਜ਼ੀ ਵਿੱਚ ਵਿਖਾਏ ਵਧੀਆ ਕਰਤੱਵ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਆਪਣੀ ਫੌਜ ਵਿੱਚ ਭਰਤੀ ਕਰ ਲਿਆ ਸੀ। ਪ੍ਰਸ਼ਨ ਨੰਬਰ ਤਿੰਨ, ਹੇਠ ਲਿਖੇ ਸ਼ਬਦਾਂ ਤੋਂ ਵਾਕ ਬਣਾਓ। ਊੜਾ ਉਸਤਾਦ, ਗੱਤਕਾ ਸਿੱਖਣ ਲਈ ਉਸਤਾਦ ਦੀ ਜ਼ਰੂਰਤ ਹੁੰਦੀ ਹੈ। ਐੜਾ ਥਲ, ਧਰਤੀ ਉੱਪਰ ਸਿਰਫ ਉਨੱਤੀ ਪ੍ਰਤੀਸ਼ਤ ਹਿੱਸਾ ਥਲ ਭਾਗ ਹੈ।
ਈੜੀ ਨੇਕ, ਸਾਨੂੰ ਨੇਕ ਇਨਸਾਨ ਬਣਨਾ ਚਾਹੀਦਾ ਹੈ। ਸੱਸਾ ਢਾਲ ਬਣਨਾ, ਸਾਨੂੰ ਗਰੀਬਾਂ ਦੀ ਢਾਲ ਬਣਨਾ ਚਾਹੀਦਾ ਹੈ। ਹਾਹਾ ਪੈਂਤੜਾ ਲੈਣਾ, ਗੱਤਕੇ ਵਿੱਚ ਨਿਪੁੰਨ ਬਣਨ ਲਈ ਪੈਂਤੜਾ ਲੈਣਾ ਆਉਣਾ ਚਾਹੀਦਾ ਹੈ। ਪ੍ਰਸ਼ਨ ਨੰਬਰ ਚਾਰ, ਤੁਸੀਂ ਗੱਤਕਾ ਖੇਡਦਿਆਂ ਕਿਸ ਨੂੰ ਅਤੇ ਕਿੱਥੇ ਵੇਖਿਆ ਹੈ? ਅਸੀਂ ਨਿਹੰਗ ਸਿੰਘਾਂ ਨੂੰ ਪਿੰਡ ਵਿੱਚ ਨਗਰ ਕੀਰਤਨ ਸਮੇਂ ਗੱਤਕਾ ਖੇਡਦਿਆਂ ਵੇਖਿਆ ਹੈ। ਪ੍ਰਸ਼ਨ ਨੰਬਰ ਪੰਜ, ਦਿੱਤੇ ਗਏ ਸ਼ਬਦਾਂ ਵਿੱਚੋਂ ਆਮ ਨਾਮ ਅਤੇ ਖਾਸ ਨਾਮ ਚੁਣ ਕੇ ਵੱਖ-ਵੱਖ ਸੂਚੀ ਬਣਾਓ। ਸਾਨੂੰ ਇੱਥੇ ਕੁਝ ਸ਼ਬਦ ਦਿੱਤੇ ਗਏ ਹਨ, ਜਿਨ੍ਹਾਂ ਵਿੱਚੋਂ ਅਸੀਂ ਆਮ ਨਾਮ ਅਤੇ ਖਾਸ ਨਾਮ ਚੁਣਨੇ ਹਨ। ਸਭ ਤੋਂ ਪਹਿਲਾਂ ਅਸੀਂ ਆਮ ਨਾਮ ਚੁਣਦੇ ਹਾਂ: ਗੁਰੂ, ਕਾਲਜ, ਮਹਾਰਾਜਾ, ਮੁੰਡੇ, ਅਖਾੜਾ, ਔਰਤ, ਉਸਤਾਦ, ਫੌਜ। ਹੁਣ ਅਸੀਂ ਖਾਸ ਨਾਮ ਚੁਣਾਂਗੇ: ਰਣਜੀਤ ਸਿੰਘ, ਜਾਪਾਨ, ਪੰਜਾਬੀ, ਪੰਜਾਬ, ਫਾਰਸੀ, ਅਨੰਦਪੁਰ ਸਾਹਿਬ, ਪਾਉਂਟਾ ਸਾਹਿਬ, ਹਰੀ ਸਿੰਘ ਨਲੂਆ। ਪ੍ਰਸ਼ਨ ਨੰਬਰ ਛੇ, ਗੱਤਕੇ ਬਾਰੇ ਕੁਝ ਸਤਰਾਂ ਲਿਖੋ। ਗੱਤਕੇ ਦੀ ਸ਼ੁਰੂਆਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਹੋਈ। ਪਹਿਲਾਂ ਸ੍ਰੀ ਅਨੰਦਪੁਰ ਸਾਹਿਬ ਅਤੇ ਪਾਉਂਟਾ ਸਾਹਿਬ ਗੱਤਕੇ ਦੇ ਵੱਡੇ ਕੇਂਦਰ ਸਨ। ਗੱਤਕਾ ਸਿੱਖਣ ਵਾਲੇ ਨੂੰ ਭੁਜੰਗੀ ਕਿਹਾ ਜਾਂਦਾ ਹੈ। ਗੱਤਕੇ ਦੀ ਲੋੜ ਆਤਮ ਸੁਰੱਖਿਆ ਕਾਰਨ ਹੋਂਦ ਵਿੱਚ ਆਈ। ਓਲੰਪਿਕ ਖੇਡਾਂ ਵਿੱਚ ਖੇਡੀ ਜਾਂਦੀ ਖੇਡ ਫੈਂਸਿੰਗ ਗੱਤਕੇ ਦਾ ਹੀ ਸੁਧਰਿਆ ਹੋਇਆ ਇੱਕ ਰੂਪ ਹੈ। ਗੱਤਕਾ ਗਦਾ ਯੁੱਧ ਦੀ ਸਿੱਖਿਆ ਦਾ ਪਹਿਲਾ ਪੜਾਅ ਹੈ। ਕੁਸ਼ਤੀ ਵਾਂਗ ਇਸ ਖੇਡ ਵਿੱਚ ਉਸਤਾਦੀ ਸ਼ਾਗਿਰਦੀ ਚੱਲਦੀ ਹੈ। ਉਸਤਾਦਾਂ ਦੇ ਆਪਣੇ ਅਖਾੜੇ ਹੁੰਦੇ ਹਨ। ਉਸਤਾਦ ਕੁਝ ਰਸਮਾਂ ਪੂਰੀਆਂ ਕਰਕੇ ਬੱਚੇ ਨੂੰ ਭੁਜੰਗੀ ਬਣਾਉਂਦੇ ਹਨ। ਹੁਣ ਔਰਤਾਂ ਵੀ ਇਸ ਵਿੱਚ ਭਾਗ ਲੈਣ ਲੱਗ ਪਈਆਂ ਹਨ। ਨਿਹੰਗ ਸਿੰਘਾਂ ਦੀ ਇਹ ਹਰਮਨ ਪਿਆਰੀ ਖੇਡ ਹੈ।
Thank you for watching. Video को लाइक करें, चैनल को सब्सक्राइब करें।